ਭੈਣੋ, ਅੱਜ ਆਪਾਂ ਪਹੁੰਚੇ ਆ ਜੈ ਮਾਂ ਚਿੰਤਪੁਰਨੀ ਵਾਲਿਆਂ ਦੇ ਮਹਿਲ ਕਲਾਂ ਦੇ ਵਿੱਚ ਖੜੇ ਆ। ਆਪਣੇ ਨਾਲ ਆ ਗੈਰੀ, ਤੁਹਾਨੂੰ ਸਾਰੀ ਕਲੈਕਸ਼ਨ ਦਿਖਾਵਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ, ਠੀਕ ਹੈ ਜੀ। ਹਾਂਜੀ ਵੀਰੇ ਗੈਰੀ, ਦੱਸੋ।
ਆਹ ਚੱਕ ਵੀਰੇ, ਆਪਣੇ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਫੈਂਡੀ ਸਿਲਕ ਦੀ। ਹੁਣ ਆਪਾਂ ਆਹ ਫੈਂਡੀ ਸਿਲਕ ਲੈ ਕੇ ਆਏ ਆ। ਰੰਗ ਡਿਜ਼ਾਈਨ ਚੈੱਕ ਕਰ ਵੀਰੇ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ। ਬਾਕੀ ਗਾਂਹ ਆ ਜਾ ਵੀਰੇ, ਆਹ ਦੇਖ ਵੀਰੇ, ਆਹ ਚੱਕ, ਇਹ ਵੀ ਆਪਾਂ ਢਾਈ ਢਾਈ ਸੌ ਰੁਪਏ ਦੇਣੇ ਆ ਫੈਂਡੀ ਸਿਲਕ। ਆਹ ਦੇਖ ਵੀਰੇ, ਫੈਂਡੀ ਸਿਲਕ ਢਾਈ ਢਾਈ ਸੌ ਦੇਣੇ ਆ। ਬਾਕੀ ਆਪਣੇ ਕੋਲੇ ਆ ਸੀਪੇ ਵਾਲੀ ਫੈਂਡੀ ਸਿਲਕ ਆ ਗਈ, ਇਹ ਵੀ ਆਪਾਂ ਤਿੰਨ ਸੌ ਰੁਪਏ ਦੇਣੇ ਆ। ਪਹਿਲਾਂ ਸਾਢੇ ਤਿੰਨ ਤਿੰਨ ਸੌ ਦੇ ਵਿੱਚ ਆ। ਹਰ ਇੱਕ ਤਰ੍ਹਾਂ ਦੀ ਫੈਂਡੀ ਸਿਲਕ ਮਿਲ ਜੂਗੀ ਆਪਣੇ ਕੋਲੇ। ਇੱਕ ਆਹ ਚੀਜ਼ ਆਪਣੇ ਕੋਲੇ ਵੀਰੇ ਡਿਜ਼ਾਈਨਦਾਰ ਫੈਂਡੀ ਸਿਲਕ ਆ, ਇਹ 'ਚ ਦੋ ਡਿਜ਼ਾਈਨ ਮਿਲ ਜਾਣਗੇ। ਡਿਜ਼ਾਈਨ ਚੈੱਕ ਕਰ ਲਓ ਵੀਰੇ, ਇਹ ਵੀ ਆਪਾਂ ਦੇਣਾ ਪੰਜ ਸੌ ਰੁਪਏ ਦਾ। ਗੱਲ ਕੀਤੀ ਜਾਵੇ ਕਲਰਾਂ ਦੀ, ਇੱਕ ਤੋਂ ਇੱਕ ਕਲਰ ਮਿਲ ਜਾਣਗੇ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ, ਇੱਕ ਤੋਂ ਇੱਕ ਕਲਰ ਮਿਲ ਜਾਣਗੇ। ਗੁਰਵਿੰਦਰਾ, ਸੂਟ ਚੈੱਕ ਕਰਾ ਦੇ ਮੇਰੇ ਭੈਣਾਂ ਨੂੰ। ਪੰਜ ਛੇ ਸੌ ਵਾਲਾ ਸੂਟ ਆਇਆ ਵੀ ਆਪਾਂ ਪੰਜ ਸੌ ਦੇ ਦੋ ਦੇਣੇ ਆ। ਗੱਲ ਕੀਤੀ ਜਾਵੇ ਡਿਜ਼ਾਈਨ ਦੀ, ਡਿਜ਼ਾਈਨ ਆ ਦੇਖ, ਮੇਰੇ ਹੱਥ 'ਚ ਡਿਜ਼ਾਈਨ ਬਹੁਤ ਪਿਆ ਵੀਰੇ। ਆ ਦੇਖ, ਡਿਜ਼ਾਈਨ ਚੈੱਕ ਕਰਾ, ਬਹੁਤ ਹੀ ਪਿਆਰਾ ਵਰਕ ਪਿਆ। ਇਹ ਵੀ ਆਪਾਂ ਪੰਜ ਸੌ ਦੇ ਦੋ ਦੇਣੇ ਆ ਮੇਰੇ ਭੈਣਾਂ ਨੂੰ। ਇਹ ਆਫਰ ਰਹਿਣ ਵਾਲੇ ਆ ਸਿਰਫ ਬਾਰਾਂ ਦਿਨਾਂ ਦੀ, ਇਹ ਆਫਰ ਬਾਰਾਂ ਦਿਨਾਂ ਦੀ ਰਹਿਣ ਵਾਲੀ ਆ। ਬਾਕੀ ਆ ਸੂਟ ਚੈੱਕ ਕਰ ਵੀਰੇ, ਇਹ ਵੀ ਆਪਾਂ ਸੱਤ ਸੌ ਦੇ ਦੋ ਦੇਣੇ ਆ। ਪਹਿਲਾਂ ਸੱਤ ਸੱਤ ਸੌ ਦੇ ਵਿੱਚ ਆ। ਆ ਸੂਟ ਚੈੱਕ ਕਰਾ ਮੇਰੇ ਭੈਣਾਂ ਨੂੰ, ਨਾਲ ਹੀ ਇਹਦੇ ਦੁਪੱਟਾ ਵੀਰੇ, ਬਹੁਤ ਹੀ ਪਿਆਰਾ ਦੁਪੱਟਾ। ਇਹ ਵੀ ਆਪਾਂ ਸੱਤ ਸੌ ਦੇ ਦੋ ਦੇਣੇ ਆ, ਸਾਢੇ ਤਿੰਨ ਸੌ ਦਾ ਇੱਕ ਪੀਸ ਦੇਣਾ ਆਪਾਂ। ਬਾਕੀ ਆਹ ਚੱਕ ਵੀਰੇ, ਵੈਲਵਟ ਦਾ ਸੂਟ ਆ, ਨਾਲ ਇਹਦੇ ਰਹਿਣ ਵਾਲੀ ਵੈਲਵਟ ਦੀ ਬੋਟਮ ਆ, ਜਿਹੜੇ ਬਾਜ਼ਾਰ ਦੇ ਵਿੱਚ ਮਿਲਦੇ ਆ ਤਿੰਨ ਤਿੰਨ ਸੌ ਦੇ, ਆਪਾਂ ਪੰਜ ਸੌ ਦੇ ਚਾਰ ਪੀਸ ਦੇਣੇ ਆ। ਇੱਕ ਆਪਣੇ ਕੋਲੇ ਆ ਕੋਟਰੇ ਦਾ, ਨਾਲ ਹੀ ਕੋਟਰੇ ਦੀ ਬੋਟਮ ਆ, ਇਹ ਵੀ ਆਪਾਂ ਤਿੰਨ ਸੌ ਦੇ ਦੋ ਦੇਣੇ ਆ, ਡੇਢ ਸੌ ਦਾ ਇੱਕ ਪੀਸ।
ਇਹ ਤੁਸੀਂ ਦੁਕਾਨ ਹੁਣ ਖਾਲੀ ਕਰਨੀ ਆ, ਸਰਦੀਆਂ ਵਾਲਾ ਮਾਲ ਕੱਢਣਗੇ ਮਤਲਬ।
ਦੁਕਾਨ ਖਾਲੀ ਕਰਨੀ ਆ ਵੀਰੇ ਆਪਾਂ, ਸਰਦੀ ਵਾਲਾ ਮਾਲ ਮੈਂ ਕਿਹਾ ਸਟਾਕ ਕਲੀਅਰ ਹੀ ਕਰਨਾ ਆਪਾਂ। ਆਹ ਦੇਖ ਵੀਰੇ, ਆ ਪੰਜ ਸੌ ਦੇ ਤਿੰਨ ਦੇਣੇ ਆ, ਪੰਜ ਸੌ ਦੇ ਤਿੰਨ। ਪਹਿਲਾਂ ਢਾਈ ਢਾਈ ਸੌ ਦੇ ਵੇਚੇ, ਹੁਣ ਆਪਾਂ ਪੰਜ ਸੌ ਦੇ ਤਿੰਨ ਦੇਣੇ ਆ ਵੀਰੇ ਆਪਾਂ। ਇੱਕ ਆਹ ਚੈੱਕ ਕਰਾ, ਆਪਾਂ ਪਹਿਲਾਂ ਵੇਚੇ ਆ ਸੱਤ ਸੌ ਦੇ ਦੋ, ਹੁਣ ਆਪਾਂ ਦੇਣੇ ਆ ਪੰਜ ਸੌ ਦੇ ਦੋ, ਢਾਈ ਸੌ ਦਾ ਇੱਕ ਪੀਸ ਦੇਣਾ ਆਪਾਂ। ਆ ਆ ਚੱਕ, ਆਹ ਪਹਿਲਾਂ ਵੇਚਿਆ ਸਾਢੇ ਤਿੰਨ ਸੌ ਦਾ, ਹੁਣ ਆਪਾਂ ਇਹ ਵੀ ਦੇਣਾ ਆਪਾਂ ਦੋ ਸੌ ਰੁਪਏ ਦਾ, ਨਾਲ ਇਹਦੇ ਸ਼ੋਲ ਆ। ਇੱਕ ਆ ਰਾਜਾ ਰਾਣੀ ਦੀ ਬੜੀ ਡਿਮਾਂਡ ਆ ਵੀਰੇ, ਇਹ ਵੀ ਆਪਾਂ ਹਜ਼ਾਰ ਦੇ ਪੰਜ ਪੀਸ ਦੇਣੇ ਆ, ਦੋ ਸੌ ਰੁਪਏ ਦਾ ਇੱਕ ਪੀਸ, ਹਜ਼ਾਰ ਦੇ ਪੰਜ।
ਇਸ ਤੋਂ ਬਾਅਦ ਆ ਆ ਜਾ ਵੀਰੇ।
ਆ ਦੇਖ, ਆ ਵੀ ਆਪਾਂ ਡੇਢ ਸੌ ਦੇਣਾ ਵੀਰੇ। ਆ ਦੇਖ, ਡੇਢ ਸੌ ਦਾ ਸੁਨੀਲ ਦਾ ਸੂਟ ਆ, ਡੇਢ ਸੌ ਹੀ ਦੇਣਾ ਆਪਾਂ। ਰੰਗ ਇਹ 'ਚ ਹੀ ਮਿਲ ਜਾਣਗੇ, ਰੰਗ ਰਹਿ ਗਏ ਥੋੜੇ, ਇਹ ਸੇਲ ਰਹਿਣ ਵਾਲੀ ਹੈ ਤਿੰਨ ਦਿਨਾਂ ਦੀ।
ਠੀਕ ਆ, ਠੀਕ ਆ, ਠੀਕ ਆ। ਅੱਗੇ ਵੀਰੇ ਆ ਜਾ। ਆਹ ਆਪਣੇ ਪਏ ਨੇ ਜਿਹੜੇ।
ਆਪਣੇ ਕੋਲ ਵੀਰੇ ਟਰੈਕ ਸੂਟ ਰਹਿ ਗਏ, ਦਸ ਕੁ ਪੀਸ ਰਹਿ ਗਏ, ਇਹ ਵੀ ਆਪਾਂ ਹਜ਼ਾਰ ਦੇ ਤਿੰਨ ਕਰਤੇ ਆ। ਦੇਖ ਲੈ ਵੀਰੇ, ਦਸ ਕੁ ਪੀਸ ਰਹਿ ਗਏ ਆਪਣੇ ਕੋਲੇ, ਜਲਦੀ ਤੋਂ ਜਲਦੀ ਆਪਣੀ ਸ਼ੋਪ ਤੇ ਵਿਜ਼ਿਟ ਕਰੋ।
ਅੱਛਾ, ਉਹ ਗੱਲ ਦੱਸਦੇ ਵੀ ਇਹ ਗੱਲ ਬਿਲਕੁਲ ਸੱਚੀ ਆ ਵੀ ਤੁਸੀਂ ਜਿਹੜਾ ਮਾਲ ਆ ਸਾਰਾ ਸਸਤੇ ਰੇਟਾਂ ਤੇ ਸਟਾਕ ਕਲੀਅਰ ਕਰ ਰਹੇ ਹੋ?
ਸਟਾਕ ਕਲੀਅਰ ਕਰਨਾ ਵੀਰੇ ਆਪਾਂ ਸਾਰਾ, ਸਰਦੀ ਵਾਲਾ ਮਾਲ ਸਾਰਾ ਸਟਾਕ ਕਲੀਅਰ ਕਰਨਾ, ਤਿੰਨ ਦਿਨਾਂ ਦੀ ਆਫਰ ਆ ਬਸ ਇਹ।
ਨਾ ਨਾ, ਸਰਦੀਆਂ ਵਾਲਾ ਮਾਲ ਠੀਕ ਆ। ਇਸ ਤੋਂ ਇਲਾਵਾ ਹੋਰ ਵੀ ਵੱਡੀਆਂ ਆਫਰਾਂ ਹੈਗੀਆਂ?
ਹਾਂ, ਬਹੁਤ ਆਫਰਾਂ ਨੇ ਆਪਣੇ ਕੋਲੇ। ਆਹ ਦੇਖ ਵੀਰੇ, ਆਪਾਂ ਪਹਿਲਾਂ ਆਪਾਂ ਬਾਰਾਂ ਬਾਰਾਂ ਸੌ ਦੇ ਵਿੱਚ ਆ ਸੂਟ ਆਪਾਂ, ਆਹ ਚੱਕ ਵੀਰੇ, ਬਾਰਾਂ ਬਾਰਾਂ ਸੌ ਦੇ ਵਿੱਚ ਆ, ਹੁਣ ਆਪਾਂ ਇਹ ਵੀ ਆਪਾਂ ਬਾਰਾਂ ਸੌ ਦੇ ਦੋ ਦੇ ਦੇਣੇ ਆਪਾਂ, ਨਾਲ ਇੱਕ ਫਰੀ ਦੇ ਦੇਣਾ। ਆਹ ਚੱਕ, ਆਹ ਦੇਖ, ਸੂਟ ਚੈੱਕ ਕਰ, ਆਰੀ ਵਰਕ ਸੂਟ ਆ ਵੀਰੇ, ਨਾਲ ਹੀ ਇਹਦੇ ਸ਼ੋਲ ਆ ਇਹਦੇ।
ਠੀਕ ਆ, ਠੀਕ ਆ, ਠੀਕ ਆ। ਇਸ ਤੋਂ
ਉਸ ਤੋਂ ਵਿਆਹ ਸ਼ਾਦੀਆਂ, ਤੁਹਾਨੂੰ ਪਤਾ ਆਪਣੀਆਂ ਭੈਣਾਂ ਦਾ ਵਿਆਹ ਸ਼ਾਦੀਆਂ ਚੱਲ ਰਿਹਾ।
ਮਨ ਮੈਨੂੰ ਐਂ ਦੱਸ ਦੇ, ਐਂ ਦੱਸ ਦੇ ਵੀ ਆਉਣਾ ਕਿੱਥੇ ਆ, ਮਾੜਾ ਜਿਹਾ ਆਉਣਾ ਕਿੱਥੇ।
ਜੈਮਾ ਚਿੰਤਪੁਰਨੀ ਪ੍ਰਿੰਟ ਹਾਊਸ ਮਹਿਲ ਕਲਾਂ ਦੇ ਵਿੱਚ, ਛਿੰਨੀ ਵਾਲੇ ਰੋਡ, ਐਸ ਬੀ I bank ਦੇ। ਜਿੰਨਾ ਜਿੰਨ
ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਹੁਣ ਤੁਸੀਂ ਦੁਕਾਨ ਚੋਂ ਮਾਲ ਖਾਲੀ ਕਰਨਾ, ਕਿਸੇ ਭੈਣਾਂ ਨੇ ਘਰੇ ਬੈਠੇ ਨੇ ਆਨਲਾਈਨ ਮੰਗਵਾਉਣੇ ਹੁਣ ਸੂਟ ਫਿਰ?
ਆਨਲਾਈਨ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਵੀਰੇ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਆਨਲਾਈਨ ਭੇਜ ਦਾਂਗੇ ਆਪਾਂ। ਹੁਣ ਜਿੰਨਾ ਭੈਣਾਂ ਦੇ ਵਿਆਹ ਸ਼ਾਦੀਆਂ ਚੱਲ ਰਿਹਾ, ਆਹ ਸੂਟ ਆਪਾਂ ਹਾਫ ਰੇਟਾਂ ਦੇ ਵਿੱਚ ਦੇਣੇ ਆ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਆ ਹਾਫ ਰੇਟਾਂ ਦੇ ਵਿੱਚ ਦੇਣੇ ਆ। ਆਹ ਚੱਕ ਵੀਰੇ ਕਢਾਈ ਵਾਲੇ ਵੀਰੇ, ਜਾਮ ਦਾ ਸੂਟ ਆ, ਨਾਲ ਇਹਦੇ ਰਹਿਣ ਵਾਲਾ ਫੁੱਲ ਪਿਓਰ ਦਾ ਦੁਪੱਟਾ, ਗਰਮੀ ਵਾਲਾ ਸਟਾਕ ਆ ਇਹ, ਦੁਪੱਟਾ ਚੈੱਕ ਕਰ ਲਓ।
ਠੀਕ।
ਇਹ ਵੀ ਆਪਾਂ ਦੇਣਾ ਪੰਜ ਸੌ ਰੁਪਏ ਦਾ। ਗੱਲ ਕੀਤੀ ਜਾਵੇ ਕਲਰਾਂ ਦੀ, ਇੱਕ ਤੋਂ ਇੱਕ ਕਲਰ ਮਿਲ ਜਾਣਗੇ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ। ਇੱਕ ਆਪਣੇ ਕੋਲੇ ਆ ਆ ਗਿਆ ਪੈਂਟਾਂ ਸ਼ਰਟਾਂ, ਆ ਦੇਖੋ ਵੀਰੇ ਬਰਫੀਆਂ ਦੇ ਡੱਬੇ ਆ ਗਏ। ਇਹ ਵੀ ਆਪਾਂ ਸਾਢੇ ਤਿੰਨ ਤਿੰਨ ਸੌ ਵਿੱਚ ਆ, ਹੁਣ ਆਪਾਂ ਦੇਣਾ ਪੰਜ ਸੌ ਦੀਆਂ ਦੋ ਪੈਂਟਾਂ ਸ਼ਰਟਾਂ ਦੇਣੀਆਂ, ਇਹ ਦੋ ਡੱਬੇ ਦੇਣੇ ਆ ਪੰਜ ਸੌ ਦੇ।
ਪੂਰੀ ਵਧੀਆ ਕੁਆਲਿਟੀ ਹੋਊ।
ਪੂਰੀ ਵਧੀਆ ਕੁਆਲਿਟੀ ਹੈ ਵੀਰੇ। ਜਿਵੇਂ ਹੁਣ ਤੁਹਾਨੂੰ ਪਤਾ ਭੈਣਾਂ ਦੇ ਵਿਆਹ ਸ਼ਾਦੀਆਂ ਚੱਲ ਰਿਹਾ, ਆਪਾਂ ਉਹ ਸੂਟਾਂ ਦੇ ਵੀ ਆਪਾਂ ਆਫਰ ਲਾਤੀ ਆ। ਦੇਖ ਵੀਰੇ ਹਾਫ ਰੇਟਾਂ ਦੇ ਵਿੱਚ ਕਰਤੇ ਸੂਟ, ਚੈੱਕ ਕਰੋ, ਮੋਰਨੀ ਵਾਲਾ ਸੂਟ ਆ, ਇਹ ਵੀ ਆਪਾਂ ਹਾਫ ਰੇਟ ਦੇ ਵਿੱਚ ਦੇਣਾ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ, ਨਾਲ ਇਹਦੇ ਵਰਕ ਵਾਲਾ ਦੁਪੱਟਾ, ਇਹ ਵੀ ਆਪਾਂ ਹਾਫ ਰੇਟ ਦੇ ਵਿੱਚ ਦੇਣਾ। ਇਹ ਆ ਸੂਟ ਚੈੱਕ ਕਰ ਵੀਰੇ, ਜਿਵੇਂ ਹੁਣ ਵਿਆਹ ਭੈਣਾਂ ਦੇ ਵਿਆਹ ਸ਼ਾਦੀਆਂ ਚੱਲ ਰਿਹਾ। ਆਹ ਦੇਖ ਵੀਰੇ, ਇੱਕ ਤੋਂ ਇੱਕ ਕਲਰ ਮਿਲ ਜੂ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜੂ। ਇੱਕ ਆਹ ਚੈੱਕ ਵੀਰੇ, ਪਾਰਟੀ ਵੇਅਰ ਚੀਜ਼ਾਂ ਨੇ ਇਹ ਆਪਣੇ ਕੋਲੇ। ਆਹ ਦੇਖ ਵੀਰੇ, ਸੂਟ ਚੈੱਕ ਕਰ ਵੀਰੇ, ਮੈਚਿੰਗ ਰਹਿਣ ਵਾਲੀ ਆ ਬੋਟਮ ਇਹਦੀ, ਮੈਚਿੰਗ ਰਹਿਣ ਵਾਲਾ ਦੁਪੱਟਾ ਇਹਦਾ। ਜਿਵੇਂ ਹੁਣ ਤੁਹਾਨੂੰ ਪਤਾ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਚੱਲ ਰਿਹਾ, ਜੇ ਫਾਇਦਾ ਚਾਹੁੰਦੇ ਆ ਉਹ ਮਹਿਲ ਕਲਾਂ ਦੇ ਵਿੱਚ ਚਿੰਤਪੁਰਨੀ ਵਾਲੇ ਦੇ ਆਓ ਵੀਰੇ। ਪੈਂਤੀ ਪੈਂਤੀ ਸੌ ਵਾਲੇ ਸੂਟ ਆ, ਇਹਨਾਂ ਦੇ ਆਪਾਂ ਲਾਤਾ ਡਿਸਕਾਊਂਟ, ਬਾਈ ਸੌ ਰੁਪਏ ਦੇ ਦੋ ਦੇਣੇ ਆ। ਸੂਟ ਚੈੱਕ ਕਰਾ ਦੇ, ਘੇਰਾ ਚੈੱਕ ਕਰਾ ਦੇ ਮੇਰੀਆਂ ਭੈਣਾਂ ਨੂੰ। ਇਹਦੇ ਵਿੱਚ ਕਲਰ ਮਿਲ ਜਾਣਗੇ, ਪੰਦਰਾਂ ਕਲਰ ਮਿਲ ਜਾਣਗੇ ਇਹਦੇ ਵਿੱਚ। ਇੱਕ ਆਹ ਸੂਟ ਚੈੱਕ ਕਰ ਵੀਰੇ, ਇਹ ਵੀ ਆਪਾਂ ਦੋ ਦੋ ਹਜ਼ਾਰ ਦੇ ਵਿੱਚ ਹੁਣ ਇਹ ਵੀ ਆਪਾਂ ਹਾਫ ਰੇਟਾਂ ਦੇ ਵਿੱਚ ਦੇਣੇ ਆ। ਆਹ ਚੱਕ, ਨਾਲ ਹੀ ਇਹਦਾ ਹੈਵੀ ਦੁਪੱਟਾ, ਆਹ ਚੱਕ ਵੀਰੇ। ਹਲੋ, ਇਹ ਵੀ ਆਪਾਂ ਹਾਫ ਰੇਟਾਂ ਦੇ ਵਿੱਚ ਜਾਣੇ, ਡਿਜ਼ਾਈਨ ਆਪਣੇ ਕੋਲ ਇੰਨੇ ਮਿਲ ਜਾਣੇ ਨਾ। ਆਹ ਤੱਕ ਸੂਟ ਚੈੱਕ ਕਰਾ ਮੇਰੇ ਭੈਣਾਂ ਨੂੰ ਵੀਰੇ, ਸੂਟ ਚੈੱਕ ਕਰਾ ਦੇ। ਆਹ ਦੇਖ ਵੀਰੇ, ਹੈਵੀ।